ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋਗੇ YouTube channel number one Rosai, ਤੇ ਅੱਜ ਆਪਾਂ ਬਣਾਵਾਂਗੇ ਔਲਿਆਂ ਦਾ ਉਬਾਲ ਕੇ ਅਚਾਰ, ਜਿਹੜਾ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਆਪਾਂ ਇੱਕ ਕਿਲੋ ਜਿਹੜੇ ਔਲੇ ਲੈ ਲਏ, ਇਹਨਾਂ ਨੂੰ ਧੋ ਕੇ ਰੱਖ ਲਿਆ ਗਾ, ਸੁਕਾ ਲਿਆ, ਤੇ ਇੱਧਰ ਆਪਾਂ ਪਾਣੀ ਗਰਮ ਚੜਾਤਾ। ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਹੋ ਜੇ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਔਲੇ ਆ ਇਹਦੇ ਵਿੱਚ ਐਡ ਕਰ ਦੇਵਾਂਗੇ, ਤੇ ਔਲਿਆਂ ਨੂੰ ਆਪਾਂ ਸੋਫਟ ਹੋਣ ਤੀਕਰ, ਮਤਲਬ ਕਿ ਨਰਮ ਹੋਣ ਤੀਕਰ ਪਕਾ ਲਵਾਂਗੇ। ਜਦੋਂ ਕਿ ਇਹਨਾਂ ਦੀਆਂ ਜਿਹੜੀਆਂ ਫਾੜੀਆਂ ਨੇ ਆਪਣੇ ਹੱਥ ਨਾਲ ਜਦੋਂ ਆਪਾਂ ਦਬਾਵਾਂਗੇ ਤੇ ਅਲੱਗ ਹੋ ਜਾਣ, ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਆਪਾਂ ਇਹਨਾਂ ਨੂੰ ਉਬਾਲ ਲਵਾਂਗੇ ਪੰਜ ਚਾਰ ਮਿੰਟ। ਪੰਜ ਚਾਰ ਮਿੰਟਾਂ ਦੇ ਵਿੱਚ ਜਿਹੜੇ ਔਲੇ ਉਬਲ ਕੇ ਤੇ ਸੋਫਟ ਹੋ ਜਾਂਦੇ ਹੈਗੇ ਵਧੀਆ। ਤੇ ਜਦ ਤੱਕ ਆਪਾਂ ਔਲੇ ਹੈਗੇ ਉਬਾਲਦੇ ਹੈਗੇ, ਤੇ ਨਾਲ ਹੀ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਪਾਉਣਾ, ਹੋਰ ਮਸਾਲੇ ਵਗੈਰਾ, ਉਹ ਲੈ ਲੈਂਦੇ ਹੈਗੇ, ਤੇ ਔਲਿਆਂ ਨੂੰ ਆਪਾਂ ਉਬਲਣ ਵਾਸਤੇ ਛੱਡ ਦਿੰਦੇ ਹੈਗੇ। ਇਹਨਾਂ ਨੂੰ ਆਪਾਂ ਥੋੜ੍ਹੀ ਥੋੜ੍ਹੀ ਦੇਰ ਬਾਅਦ ਉਲਟ ਪਲਟ ਕਰਕੇ ਪਕਾ ਲਵਾਂਗੇ, ਕਿਉਂਕਿ ਜਿਹੜੇ ਨੀਚੇ ਵਾਲੇ ਆਮਲੇ ਨੇਗੇ ਉਹ ਛੇਤੀ ਜ਼ਿਆਦਾ ਸੋਫਟ ਹੋ ਜਾਣਗੇ ਫਿਰ, ਤੇ ਉੱਪਰ ਵਾਲੇ ਥੋੜ੍ਹੇ ਕੱਚੇ ਰਹਿ ਜਾਣਗੇ। ਤਾਂ ਕਰਕੇ ਆਪਾਂ ਇਹਨਾਂ ਨੂੰ ਹਿਲਾਉਂਦੇ ਚਲਾਉਂਦੇ ਪਕਾ ਲਵਾਂਗੇ। ਇਹ ਜਿਹੜਾ ਅਚਾਰ ਹੈ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਹੈਗਾ ਅਤੇ ਸਰੀਰ ਵਾਸਤੇ ਆਪਣੇ ਬਹੁਤ ਹੀ ਲਾਹੇਵੰਦ ਹੈਗਾ। ਅਤੇ ਆਮਲੇ ਦੇ ਅਚਾਰ ਨੂੰ ਤੁਸੀਂ ਬਣਾ ਕੇ ਜ਼ਰੂਰ ਖਾਇਆ ਕਰੋ। ਜਿਹੜਾ ਜਿੰਨਾ ਕੁ ਸੀਜ਼ਨ ਹੁੰਦਾ ਇਹਦਾ, ਇਹ ਪੰਦਰਾਂ ਵੀਹ ਕੁ ਦਿਨਾਂ ਦਾ ਸੀਜ਼ਨ ਹੁੰਦਾ ਹੈਗਾ, ਅਤੇ ਉਸ ਤੋਂ ਬਾਅਦ ਜਿਹੜਾ ਆਮਲਾ ਬੰਦ ਹੋ ਜਾਂਦਾ ਹੈਗਾ। ਤਾਂ ਇਹ ਜਿਹੜਾ ਅਚਾਰ ਹੈਗਾ ਕਈ ਵਾਰ ਤਾਂ ਬਹੁਤ ਜਲਦੀ ਖਰਾਬ ਹੋ ਜਾਂਦਾ ਹੈਗਾ, ਪਰ ਆਪਾਂ ਇਹਨੂੰ ਅੱਜ ਬਹੁਤ ਵਧੀਆ ਤਰੀਕੇ ਨਾਲ ਪਾਵਾਂਗੇ, ਜਿਹੜਾ ਕਿ ਕਾਫੀ ਲੰਬੇ ਸਮੇਂ ਤੱਕ ਜਿਹੜਾ ਇਹ ਅਚਾਰ ਰਹਿ ਸਕੇ। ਅਤੇ ਇਹ ਆਪਾਂ ਦੇਖ ਲੈਂਦੇ ਹਾਂ, ਆਮਲਾ ਜਿਹੜਾ ਬਿਲਕੁਲ ਪੱਕ ਕੇ ਤਿਆਰ ਹੋ ਗਿਆ ਹੈਗਾ, ਸੋਫਟ ਹੋ ਗਿਆ, ਫਾੜੀਆਂ ਅਲੱਗ ਹੁੰਦੀਆਂ ਨੇ ਕਿਉਂਕਿ ਕੁਛ ਗਰਮ ਜ਼ਿਆਦਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਫਾੜੀਆਂ ਅਲੱਗ ਹੋਣ ਲੱਗ ਗਈਆਂ। ਅਤੇ ਇਹਨਾਂ ਨੂੰ ਹੁਣ ਆਪਾਂ ਗੈਸ ਨੂੰ ਦੇਵਾਂਗੇ ਬੰਦ ਕਰ, ਅਤੇ ਜਿਹੜੇ ਆਮਲੇ ਨੇ ਉਹਨਾਂ ਨੂੰ ਆਪਾਂ ਨਿਚੋੜ ਕੇ ਕੱਢ ਲਵਾਂਗੇ ਸਾਰਿਆਂ ਨੂੰ ਪਾਣੀ 'ਚੋਂ। ਅਤੇ ਇਹ ਆਪਾਂ ਝਾਰਨੀ ਲੈ ਲਈ ਹੈਗੀ, ਇਹਦੇ ਵਿੱਚ ਆਪਾਂ ਔਲਿਆਂ ਨੂੰ ਕੱਢ ਲਵਾਂਗੇ ਪਾਣੀ 'ਚ। ਜਿਹੜਾ ਐਕਸਟਰਾ ਪਾਣੀ ਇਹਨਾਂ ਦਾ ਉਹ ਜਿਹੜਾ ਨਿਕਲ ਜਾਊਗਾ, ਅਤੇ ਉਸ ਤੋਂ ਬਾਅਦ ਜਿਹੜੇ ਔਲੇ ਨੇਗੇ ਉਹ ਆਪਣੇ ਸੁੱਕੇ ਸੁੱਕੇ ਬਾਹਰੇ ਆ ਜਾਣਗੇ, ਅਤੇ ਬਹੁਤ ਹੀ ਵਧੀਆ ਮਤਲਬ ਕਿ ਜਿਹੜਾ ਇਹ ਪੱਕ ਕੇ ਤਿਆਰ ਹੋਏ ਨੇਗੇ। ਅਤੇ ਇਹਨਾਂ ਨੂੰ ਆਪਾਂ ਇੱਕ ਬੋਟੀ 'ਚ ਪਾ ਲਵਾਂਗੇ, ਜਿਹੜਾ ਐਕਸਟਰਾ ਕੋਈ ਮਾੜਾ ਮੋਟਾ ਪਾਣੀ ਹੋਇਆ ਉਹ ਵੀ ਨਿਕਲ ਜੂਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਥਾਲੀ 'ਚ ਪਲਟ ਲਵਾਂਗੇ। ਅਤੇ ਜਿਹੜੇ ਔਲੇ ਨੇ ਆਪਾਂ ਸਾਰੇ ਕੱਢ ਕੇ ਤਿਆਰ ਕਰ ਲਏ ਨੇਗੇ ਇੱਧਰ ਬੋਟੀ ਦੇ ਵਿੱਚ। ਉਸ ਤੋਂ ਬਾਅਦ ਆਪਾਂ ਪਾ ਲਿਆ ਥਾਲੀ ਦੇ ਵਿੱਚ। ਥਾਲੀ ਦੇ ਵਿੱਚ ਆਪਾਂ ਮਸਾਲੇ ਰਲਾਉਣੇ ਨੇਗੇ, ਤਾਂ ਕਰਕੇ ਆਪਾਂ ਥਾਲੀ 'ਚ ਪਲਟ ਲਿਆ। ਜੇ ਤੁਸੀਂ ਇਸ ਤਰ੍ਹਾਂ ਫਾੜੀਆਂ ਕਰਕੇ ਕਰਕੇ ਰੱਖਣੀਆਂ ਤਾਂ ਫਾੜੀਆਂ ਵੀ ਲੈ ਕਰ ਸਕਦੇ ਹੋਗੇ, ਪਰ ਫਾੜੀਆਂ ਨਾਲ ਫਾੜੀਆਂ ਨਾਲੋਂ ਵਧੀਆ ਸਾਬਤੇ ਸਾਬਤੇ ਜਿਹੜੇ ਆਂਵਲੇ ਆ ਵਧੀਆ ਲੱਗਦੇ ਨੇਗੇ। ਜਦੋਂ ਵੀ ਖਾਣਾ ਹੋਵੇ ਤੇ ਸਾਬਤਾ ਆਂਵਲਾ ਆਪਾਂ ਆਪਣੀ ਪਲੇਟ 'ਚ ਰੱਖ ਸਕਦੇ ਹਾਂ, ਅਤੇ ਨਹੀਂ ਤਾਂ ਫਿਰ ਚਮਚਾ ਭਰ ਕੇ ਆਪਾਂ ਨੂੰ ਫਾੜੀਆਂ ਮਤਲਬ ਕਿ ਰੱਖ ਸਕਦੇ ਹਾਂ। ਪਰ ਮੈਨੂੰ ਆਂਵਲੇ ਜਿਹੜੇ ਹੈਗੇ ਸਾਬਤੇ ਸਾਬਤੇ ਵਧੀਆ ਲੱਗਦੇ ਨੇ, ਤਾਂ ਕਰਕੇ ਮੈਂ ਇਹਨਾਂ ਨੂੰ ਐ ਫੋੜਦੀ ਨਹੀਂ ਹੈਗੀ ਗੀ। ਅਤੇ ਉਹ ਸੋਫਟ ਬਹੁਤ ਹੋ ਗਏ ਨੇ ਇਹ, ਐ ਫਾੜੀਆਂ ਅਲੱਗ ਹੋਈ ਜਾ ਰਹੀਆਂ ਨੇ ਇਹਨਾਂ ਦੀਆਂ। ਇਸ ਤਰ੍ਹਾਂ ਆਪਾਂ ਆਰਾਮ ਨਾਲ ਇਹਨਾਂ ਨੂੰ ਅਲੱਗ ਕਰ ਸਕਦੇ ਹਾਂ। ਜਿਹੜਾ ਨੂਣ ਮਿਰਚ ਹੈਗਾ ਉਹ ਇਸ ਤਰ੍ਹਾਂ ਹੀ ਮਤਲਬ ਕਿ ਇਹਦੇ ਵਿੱਚ ਲੱਗ ਜੂਗਾ ਅਤੇ ਅੰਦਰ ਤੱਕ ਰਚ ਜੂ, ਕਿਉਂਕਿ ਇਹ ਫਾੜੀਆਂ ਨੇਗੀਆਂ ਬਿਲਕੁਲ ਸੋਫਟ ਹੋਈਆਂ ਹੋਈਆਂ ਨੇਗੀਆਂ, ਨਰਮ ਹੋਈਆਂ ਹੋਈਆਂ ਨੇ, ਤੁਸੀਂ ਦੇਖ ਹੀ ਸਕਦੇ ਹੋਗੇ ਆਸਾਨੀ ਨਾਲ ਹੀ ਟੁੱਟ ਰਹੇ ਨੇਗੇ। ਜਿਵੇਂ ਤੁਹਾਡੀ ਇੱਛਾ ਹੈਗੀ ਤੁਸੀਂ ਉਵੇਂ ਹੀ ਰੱਖ ਸਕਦੇ ਇਹਨਾਂ ਨੂੰ। ਅਤੇ ਆਪਾਂ ਇੱਥੇ ਲੈ ਲਿਆ ਗਾ ਹੁਣ ਮਸਾਲੇ ਅਤੇ ਇਹਦੇ ਵਿੱਚ ਆਪਾਂ ਐਡ ਕਰ ਲਵਾਂਗੇ ਨੂਣ। ਦੇਖ ਕੇ ਤੁਸੀਂ ਆਪਣੇ ਟੇਸਟ ਅਨੁਸਾਰ, ਅਤੇ ਬਾਕੀ ਜਿਹੜਾ ਨੂਣ ਹੈਗਾ ਆਮਲੇ ਦੇ ਅਚਾਰ ਦੇ ਵਿੱਚ ਵੱਧ ਪੈਂਦਾ ਹੈਗਾ, ਉਹਦੇ ਨਾਲ ਜਿਹੜਾ ਆਮਲੇ ਦਾ ਅਚਾਰ ਹੈ ਖਰਾਬ ਨਹੀਂ ਹੁੰਦਾ ਹੈਗਾ ਗਾ। ਥੋੜ੍ਹਾ ਜਿਹਾ ਵੱਧ ਪਾਓ ਅਤੇ ਤਾਂ ਕਰਕੇ। ਅਤੇ ਉਸ ਤੋਂ ਬਾਅਦ ਲਾਲ ਮਿਰਚ ਪਾਊਡਰ ਪਾ ਲਿਆ ਇੱਕ ਚਮਚਾ ਅਤੇ ਹਲਦੀ ਪਾ ਲਈ ਆਪਾਂ ਨੇ ਲੋੜ ਅਨੁਸਾਰ, ਜਿਹਦਾ ਕਲਰ ਆ ਜਾਏ। ਅਤੇ ਇਹ ਮੈਂ ਅਚਾਰ ਦਾ ਮਸਾਲਾ ਵੀਡੀਓ ਪਾਈ ਹੋਈ ਹੈ, ਤੁਸੀਂ ਉਹਦੇ ਵਿੱਚ ਦੇਖ ਸਕਦੇ ਹੋ। ਇਹ ਮੈਂ ਕਾਫੀ ਚੀਜ਼ਾਂ ਨੂੰ ਜਿਹੜਾ ਹਲਕਾ ਭੁੰਨ ਕੇ ਉਸ ਤੋਂ ਬਾਅਦ ਇਹਨਾਂ ਨੂੰ ਦਰਦਰਾ ਪੀਸਿਆ ਹੋਇਆ ਹੈਗਾ ਅਤੇ ਚਾਰ ਪੰਜ ਚਮਚੇ ਜਿਹੜੇ ਆਪਾਂ ਮਸਾਲੇ ਦੇ ਪਾ ਲਏ ਹੈਗੇ। ਅਤੇ ਉਸ ਤੋਂ ਬਾਅਦ ਪਾ ਲਿਆ ਆਪਾਂ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਥੋੜ੍ਹਾ ਜਿਹਾ ਜ਼ਿਆਦਾ ਲੈ ਲੈਣਾ ਗਾ, ਕੇਰਾਂ ਆਪਾਂ ਥੋੜ੍ਹਾ ਤੇਲ ਪਾ ਕੇ ਆਮਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਚਾਰ ਇਹਨਾਂ ਮਸਾਲਿਆਂ ਦੇ ਵਿੱਚ ਚੰਗੀ ਤਰ੍ਹਾਂ ਕੋਟ ਕਰ ਲਵਾਂਗੇ ਮਸਾਲਿਆਂ ਨਾਲ, ਤੇਲ ਨਾਲ। ਅਤੇ ਉਸ ਤੋਂ ਬਾਅਦ ਆਪਾਂ ਜਦੋਂ ਇਹਨਾਂ ਨੂੰ ਡੱਬੇ ਦੇ ਵਿੱਚ ਪਾਵਾਂਗੇ ਤਾਂ ਉਸ ਤੋਂ ਬਾਅਦ ਤੁਸੀਂ ਜਿਹੜਾ ਤੇਲ ਹੈਗਾ ਉੱਪਰ ਤੀਕਰ ਪਾ ਸਕਦੇ ਹੋ, ਅਤੇ ਤਾਂ ਜੇ ਉੱਪਰ ਤੀਕਰ ਤੇਲ ਰੱਖਾਂਗੇ ਤਾਂ ਜਿਹੜਾ ਆਮਲੇ ਦਾ ਅਚਾਰ ਹੈਗਾ ਸਾਲੋਂ ਸਾਲ ਖਰਾਬ ਨਹੀਂ ਹੁੰਦਾ ਹੈਗਾ ਗਾ, ਨਾ ਉੱਲੀ ਲੱਗੇ ਨਾ ਖਰਾਬ ਹੋਵੇ ਕਿਸੇ ਵੀ ਤਰ੍ਹਾਂ ਨਾਲ। ਨਹੀਂ ਤਾਂ ਕਈ ਵਾਰ ਇਹਦੇ ਉੱਤੇ ਕਾਲਾ ਕਾਲਾ ਜਾਂ ਉੱਲੀ ਜਿਹੀ ਲੱਗ ਜਾਂਦੀ ਹੈ ਜਾਂ ਵਾਈਟ ਵਾਈਟ ਜਿਹੀ, ਤਾਂ ਕਿਸੇ ਵੀ ਤਰ੍ਹਾਂ ਦਾ ਕੋਈ ਚੀਜ਼ ਨਹੀਂ ਮਤਲਬ ਕਿ ਲੱਗਦੀ ਹੈਗੀ ਜੇ ਅਚਾਰ ਨੂੰ ਆਪਾਂ ਮਤਲਬ ਕਿ ਚੰਗੀ ਤਰ੍ਹਾਂ ਤੇਲ ਦੇ ਵਿੱਚ ਡੋਬ ਕੇ ਰੱਖਾਂਗੇ। ਅਤੇ ਇਹ ਜਿਹੜੇ ਮਸਾਲੇ ਨੇ ਮੈਂ ਚੰਗੀ ਤਰ੍ਹਾਂ ਹੱਥ ਨਾਲ ਮਸਲ ਮਸਲ ਕੇ ਆਮਲਿਆਂ 'ਤੇ ਚੰਗੀ ਤਰ੍ਹਾਂ ਕੋਟ ਕਰ ਲੂੰਗੀ। ਕੋਟ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਹੈਗੇ ਅਚਾਰ ਦਾ ਜਿਹੜਾ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਵਧੀਆ ਕਲਰ ਆ ਗਿਆ ਹੈਗਾ। ਅਤੇ ਸੋਫਟ ਨੇ ਜਿਹੜੇ ਬਹੁਤ ਜ਼ਿਆਦਾ ਸੋਫਟ ਨੇਗੇ, ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਹੈਗੀ। ਅਤੇ ਬਹੁਤ ਹੀ ਜ਼ਿਆਦਾ ਸੋਫਟ ਜਿਹੜੇ ਮਤਲਬ ਕਿ ਇਹ ਅਚਾਰ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਅਤੇ ਤੁਹਾਨੂੰ ਮੈਂ ਤੋੜ ਕੇ ਦਿਖਾ ਦਿੰਦੀ ਹਾਂ, ਬਹੁਤ ਸੋਫਟ ਅਚਾਰ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਭਰ ਲਵਾਂਗੇ ਡੱਬੇ ਦੇ ਵਿੱਚ। ਡੱਬੇ 'ਚ ਭਰ ਕੇ ਆਪਾਂ ਇਹਦੇ ਵਿੱਚ ਤੇਲ ਜੋ ਵੀ ਤੁਸੀਂ ਪਾ ਪਾਉਣਾ ਗਾ ਪਾ ਸਕਦੇ ਹੋਗੇ। ਕਾਫੀ ਟਾਈਮ ਤੱਕ ਜਿਹੜਾ ਅਚਾਰ ਆਪਣਾ ਖਰਾਬ ਨਹੀਂ ਹੁੰਦਾ ਹੈਗਾ ਗਾ। ਇਸ ਤਰ੍ਹਾਂ ਵੀ ਬਣਾ ਕੇ ਦੇਖਿਓ ਅਚਾਰ। ਅਤੇ ਇੱਕ ਪਹਿਲਾਂ ਵੀ ਆਪਾਂ ਵੀਡੀਓ ਪਾਈ ਹੈਗੀ ਅਤੇ ਭੁੰਨ ਮਤਲਬ ਕਿ ਫਰਾਈ ਕਰਕੇ ਵੀ ਟਰਾਈ ਕਰ ਸਕਦੇ ਹੋਗੇ। ਦੋਨੇ ਤਰ੍ਹਾਂ ਦੇ ਅਚਾਰ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਅਤੇ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਆ ਨਵੀਂ ਵੀਡੀਓ ਲੈ ਕੇ, ਤਦ ਤੱਕ ਸਾਰਿਆਂ ਨੂੰ ਧੰਨਵਾਦ ਜੀ, ਸਤਿ ਸ਼੍ਰੀ।